ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ। ਤੇ ਅੱਜ ਭਾਈ ਲੋਹੜੀ ਦਾ ਤਿਉਹਾਰ ਹੈ ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣਾ ਇੱਕ ਆਫਰ ਲੈ ਕੇ ਆਏ ਹਾਂ। ਹਰ ਇੱਕ ਸੂਟ ਦੇ ਉੱਪਰ ਤੁਹਾਨੂੰ ਮਿਲ ਜੂਗਾ 25 ਤੋਂ ਲੈ ਕੇ 50% ਤੱਕ ਲੈਸ, ਕਿਉਂਕਿ ਜਿਹੜੀ ਸਰਦੀ ਵਾਲੇ ਆਈਟਮਾਂ ਨੇ ਉਹ ਆਪਾਂ ਨੇ ਸਾਰਾ ਸਟਾਕ ਹੀ ਕਲੀਅਰ ਕਰਨਾ ਹੈ। ਪੂਰੇ ਸਟਾਕ ਦੇ ਉੱਪਰ ਹੀ 50% ਤੋਂ ਲੈ ਕੇ ਤੁਹਾਨੂੰ 25% ਤੋਂ ਲੈ ਕੇ 50% ਤੱਕ off ਹਰ ਇੱਕ ਚੀਜ਼ ਦੇ ਉੱਪਰ ਮਿਲ ਜੂ, ਚਾਹੇ ਉਹ ਮਹਿੰਗੀ ਹੈ ਚਾਹੇ ਸਸਤੀ ਹੈ, ਜੋ ਵੀ ਹੈ ਸਾਰੀ ਆਈਟਮ ਦੇ ਉੱਪਰ। ਹੁਣ ਅੱਜ ਤੁਹਾਡੇ ਵਾਸਤੇ ਜਿਹੜੀ ਬਹੁਤ ਸੋਹਣੀ ਚੀਜ਼ ਇੱਕ ਤੁਹਾਨੂੰ ਦਿਖਾਉਣੀ ਹੈ ਵੀਡੀਓ 'ਚ, ਆਹ ਦੇਖੋ ਜੀ, ਅਲਪਾਈਨ ਦੇ ਸੂਟ ਹੈ, ਬਹੁਤ ਸੋਹਣੇ, ਸਾਰੇ ਵਧੀਆ ਬ੍ਰਾਂਡਡ ਸੂਟ ਹੋਣਗੇ, ਵਧੀਆ ਕੰਪਨੀਆਂ ਦੇ ਹੋਣਗੇ, ਅਲੱਗ-ਅਲੱਗ ਕੰਪਨੀਆਂ ਦੇ ਹੋਣਗੇ, ਅਲੱਗ-ਅਲੱਗ ਹੀ ਪ੍ਰਿੰਟ ਹੋਣਗੇ ਇਹਨਾਂ ਦੇ ਵਿੱਚ, ਕਿਸੇ ਦੇ ਵਿੱਚ ਇੱਕ ਪੀਸ, ਕਿਸੇ ਦੇ ਵਿੱਚ ਦੋ ਪੀਸ, ਇਸ ਤਰ੍ਹਾਂ ਦੇ ਸੂਟ ਹੈ। ਲਓ ਜੀ, ਦੇਖੀ ਜਾਓ ਤੁਸੀਂ ਡਿਜ਼ਾਈਨ ਪ੍ਰਿੰਟ। ਲਓ, ਬਹੁਤ ਸੋਹਣੇ ਸੋਹਣੇ ਸੋਹਣਾ ਇੱਕ ਮੋਟਾ ਮੋਟਾ ਤੁਹਾਨੂੰ ਕੁਛ ਕੁ ਪ੍ਰਿੰਟ ਆਪਾਂ ਦਿਖਾਵਾਂਗੇ। ਲਓ ਜੀ, ਸਾਰੇ ਸੋਹਣੇ ਪ੍ਰਿੰਟ ਹੈ, ਸੋਹਣੇ ਸੋਹਣੇ ਸਾਰੇ ਵਧੀਆ ਸੂਟ ਹੈ, ਕਿਸੇ ਦੇ ਇੱਕ ਵੀ ਮਿਲ ਜੂ, ਦੋ ਤਿੰਨ ਤੱਕ ਵੀ ਸੂਟ ਹੈਗੇ ਨੇ ਵਿੱਚ। ਠੀਕ ਹੈ ਜੀ। ਲਓ ਜੀ, ਪੂਰੇ ਆਫਰ ਦੇ ਵਿੱਚ ਮਿਲ ਜਾਣਗੇ ਇਹ ਸੂਟ ਆਪਾਂ ਨੂੰ। ਪ੍ਰਿੰਟ ਦੇਖੋ ਤੁਸੀਂ, ਬਹੁਤ ਸੋਹਣੇ ਲਾਜਵਾਬ ਪ੍ਰਿੰਟ ਨੇ, ਪਰ ਇਹ ਸਿੰਗਲ ਸਿੰਗਲ ਪੀਸ ਹੀ ਹੋਊਗਾ ਜ਼ਿਆਦਾਤਰ। ਜਿਹੜੀ ਭੈਣ ਭਰਾ ਲੈਣਾ ਚਾਹੁੰਦੇ ਨੇ ਉਹ KHALSA CLOTH HOUSE ਪਿੰਡ ਖਡਿਆਲ ਆਪਣੀ ਦੁਕਾਨ ਤੇ ਆ ਕੇ ਮੌਕੇ ਦਾ ਲਾਭ ਉਠਾ ਲਿਓ। ਗਰੰਟੀ ਫੁੱਲ ਦੇਵਾਂਗੇ ਕੱਪੜੇ ਦੀ, ਬੂਰ ਉੱਠ ਜੇ ਕੱਪੜਾ, ਕੋਈ ਸੁੰਗੜ ਜੇ, ਕੁਛ ਵੀ ਹੋ ਜੇ ਕੱਪੜੇ ਦੀ ਫੁੱਲ ਗਰੰਟੀ ਵਾਲਾ ਕੱਪੜਾ। ਡਿਜ਼ਾਈਨ ਦੇਖੋ ਪੂਰੇ ਸੋਹਣੇ, ਰੇਟ ਬਹੁਤ ਹੀ ਜ਼ਿਆਦਾ ਲੈਸ, ਕਿਉਂਕਿ ਸੇਲ ਦਾ ਰੇਟ ਰਹੂਗਾ 700 ਰੁਪਏ ਦੇ ਵਿੱਚ ਦੋ ਸੂਟ, 700 ਰੁਪਏ ਦੇ ਵਿੱਚ ਦੋ ਸੂਟ, ਕਿਉਂਕਿ ਇਹ 500 600 ਰੁਪਏ ਵਿਕਣ ਵਾਲੇ ਸੂਟ ਹੈ। ਬਹੁਤ ਸੋਹਣੇ ਵਧੀਆ ਕੰਪਨੀਆਂ ਦੇ ਸੂਟ ਹੈ ਅਲਪਾਈਨ ਦੇ। ਲਓ ਜੀ, 425 435 ਰੁਪਏ ਹੋਲਸੇਲ ਰੇਟ ਵਾਲਾ ਕੱਪੜਾ ਹੈ। ਸਿਰਫ ਇੱਕ ਇੱਕ ਸੂਟ, ਦੋ ਦੋ ਸੂਟ ਆਪਣੇ ਕੋਲੇ ਪਿੱਛੇ ਜਿਹੜੇ ਪੈਂਡਿੰਗ ਹੈ ਉਹ ਆਪਾਂ ਤੁਹਾਨੂੰ ਦੇਣੇ ਆ ਸਿਰਫ 700 ਰੁਪਏ ਦੇ ਵਿੱਚ ਦੋ ਸੂਟ। ਲਓ ਜੀ, ਸਾਰੇ ਐਨ ਵਧੀਆ ਸੋਹਣੇ ਬ੍ਰਾਂਡ ਡਿਜੀਟਲ ਪ੍ਰਿੰਟ ਦਾ ਕੱਪੜਾ ਆ ਗਿਆ। 700-800 ਰੁਪਏ ਵਾਲਾ ਸੂਟ ਹੈ, ਇਹ ਵੀ ਆਪਾਂ ਨੂੰ 700 ਦੇ ਦੋ ਸੂਟਾਂ ਦੇ ਵਿੱਚ ਹੀ ਮਿਲ ਜੂਗਾ ਇੱਕ ਪੀਸ। ਦੇਖੋ ਜੀ, ਇਸ ਤਰ੍ਹਾਂ ਦੀ ਲਾਈਨਿੰਗ ਵਾਲੇ ਸੂਟ ਮਿਲਣਗੇ ਦੋ ਇਕੱਠੇ 700 ਰੁਪਏ ਦੇ ਵਿੱਚ ਦੋ ਸੂਟ। ਲਓ ਜੀ, ਆਹ ਬੰਥਾਣੀ ਆ ਗਿਆ, ਜੇਪੀ ਪ੍ਰਿੰਟ ਚੈੱਕ ਵਾਲਾ ਸੂਟ, ਵਧੀਆ ਦੇ ਵਿੱਚ ਚੈੱਕ। ਦੇਖੋ ਜੀ, 700 ਦੇ ਦੋ, ਫੁੱਲ ਗਰੰਟੀ ਕੱਪੜੇ ਦੀ, ਕੋਈ ਬੂਰ ਉੱਠ ਜੇ, ਕੱਪੜਾ ਖਰਾਬ ਹੋ ਜੇ। ਲਓ ਜੀ, ਬਾਕੀ ਤੁਸੀਂ ਸਾਰੇ ਜਾਣਦੇ ਹੋ ਕੱਪੜੇ ਬਾਰੇ, ਵੈਸੇ ਕਹਿਣ ਦੀ ਲੋੜ ਨਹੀਂ, ਆਪਣਾ ਕੱਪੜਾ ਹੁੰਦਾ ਹੀ ਪਹਿਲਾਂ ਹੀ ਟੌਪ ਕਲਾਸ ਹੈ। ਲਓ ਜੀ, ਜਿਹੜਾ ਇੱਕ ਸੂਟ ਉਹ ਇੱਕ ਮਿਲ ਜੂ, ਕਿਸੇ 'ਚ ਦੋ ਹੋਣਗੇ ਉਹ ਦੋ ਤੁਸੀਂ ਇੱਕੋ ਜਿਹੇ ਵੀ ਲੈ ਸਕਦੇ ਹੋ। ਬਹੁਤ ਸੋਹਣੇ ਰੰਗ ਤੇ ਡਿਜ਼ਾਈਨ, ਅਲੱਗ-ਅਲੱਗ ਹੀ ਡਿਜ਼ਾਈਨ ਮਿਲ ਜਾਣਗੇ ਤੇ ਵਾਧੂ ਘੱਟ ਤੋਂ ਘੱਟ 50 ਕਲਰ ਮਿਲ ਜਾਣਗੇ ਇਹਦੇ ਵਿੱਚ, 50 ਹੀ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ। ਲਓ ਜੀ, 700 ਦੇ ਦੋ ਸੇਲ ਦਾ ਰੇਟ ਹੈ ਸਿਰਫ। ਲੋਹੜੀ ਦੇ ਤਿਉਹਾਰ ਤੋਂ ਲੈ ਕੇ ਆਪਣੀ ਸੇਲ ਸਟਾਰਟ ਕਰਤੀ ਹੁਣ ਅੱਜ ਤੋਂ, ਤੇ ਕੱਲ ਨੂੰ ਮਾਘੀ ਦਾ ਵੀ ਦਿਨ ਹੈ। ਸਾਰਾ ਆਫਰ ਤੁਸੀਂ ਸਮਝ ਲਓ ਵੀ ਲੋਹੜੀ ਤੋਂ ਸਟਾਰਟ ਹੋ ਗਿਆ। 700 ਦੇ ਵਿੱਚ ਦੋ ਸੂਟ। ਲਓ ਜੀ, ਜਿਵੇਂ ਆਹ ਕੱਪੜਾ ਹੋ ਗਿਆ ਏਕੇ ਟੈਕਸ ਵਗੈਰਾ ਦਾ, ਆਹ ਸਾਰੇ ਤਰ੍ਹਾਂ ਦੇ ਬ੍ਰਾਂਡਾਂ ਦੇ ਕੱਪੜੇ ਆ ਜਾਣੇ ਇਹਦੇ ਵਿੱਚ। ਲਓ ਜੀ, 700 ਦੇ ਦੋ ਸੂਟ, ਸਾਰੇ ਰੰਗ, ਸਾਰੇ ਡਿਜ਼ਾਈਨ, ਫਿੱਕੇ ਗੂੜ੍ਹੇ, ਸਾਰਾ ਕੁਝ ਹੀ ਮਿਲ ਜੂ। ਲਓ ਜੀ, ਆਹ ਲਓ ਜੀ, ਲਾਈਟ ਕਲਰ, ਇਸ ਤਰ੍ਹਾਂ ਦੇ ਲਾਈਟ ਕਲਰ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਸਾਰੇ ਮਿਲ ਜਾਣਗੇ ਤੁਹਾਨੂੰ। ਡਿਜੀਟਲ, ਲਓ ਜੀ, ਆਹ ਡਿਜੀਟਲ ਪ੍ਰਿੰਟ ਦੇ ਸੂਟ ਦੇਖ ਲਓ ਤੁਸੀਂ। ਹੋਲਸੇਲ ਰੇਟ ਤੋਂ ਵੀ ਨੀਚੇ ਰੇਟ ਹੈ ਇਹਨਾਂ ਦਾ। ਸਿਰਫ ਆਪਾਂ ਨੇ ਇੱਕ ਸਟਾਕ ਕਲੀਅਰ ਦੀ ਸੇਲ ਲਾਤੀ ਹੈ ਲੋਹੜੀ ਤੋਂ ਲੈ ਕੇ। ਤੁਸੀਂ ਮੌਕੇ ਦਾ ਲਾਭ ਜ਼ਰੂਰ ਉਠਾ ਲਿਓ, ਕਿਉਂਕਿ ਪੂਰਾ ਗਰੰਟੀ ਵਾਲਾ ਇਹ ਕੱਪੜਾ ਹੈ। ਬ੍ਰਾਂਡਡ ਸੂਟ ਨੇ ਸਾਰੇ, ਬਹੁਤ ਲੈਸ ਰੇਟ 'ਚ ਹੀ ਦੇ ਰਹੇ ਹਾਂ ਆਪਾਂ ਹੁਣ ਇਸ ਟਾਈਮ ਤੁਹਾਨੂੰ। ਲਓ ਜੀ, ਸੋਹਣੇ ਪ੍ਰਿੰਟ ਮਿਲ ਜਾਣਗੇ ਇਹਦੇ ਵਿੱਚ, ਬਰੀਕ ਬੂਟੀ ਵੀ ਮਿਲ ਜੂ, ਵੱਡੇ ਪ੍ਰਿੰਟ 'ਚ ਵੀ ਸਾਰਾ ਮਿਲ ਜੂਗਾ। ਲਓ ਜੀ, ਚੈੱਕ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਦੇਖੋ, ਵਧੀਆ ਕੰਪਨੀ ਦੇ ਨੇ ਸਾਰੇ ਇਹ, ਯਾਨੀ ਕਿ 500 ਤੋਂ ਪਲੱਸ ਸੇਲ ਹੋਣ ਵਾਲੇ ਸੂਟ ਹੈ ਇਹ। ਲਓ ਜੀ, ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ, ਜਿੰਨੇ ਕਹੋਗੇ ਉਨੇ ਸੂਟ ਲੈ ਜਿਓ। ਲਓ ਜੀ, ਆਹ ਬਿੰਦੀ ਪ੍ਰਿੰਟ ਵਾਲੇ ਆ ਗਏ, ਚੱਕੋ ਜੀ। ਲਾਈਟ ਡਾਰਕ ਸਾਰੇ 700 ਦੇ ਦੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇਕਰ YouTube ਤੇ ਦੇਖ ਰਹੇ ਹੋ, Facebook ਤੇ ਆਪਣੇ ਪੇਜ ਨੂੰ KHALSA CLOTH HOUSE ਦੇ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਖੜਿਆਲ ਪਿੰਡ, ਆਪਣੇ ਪਿੰਡ ਤੇ ਨੇੜੇ ਤੇੜੇ ਦੇ ਭੈਣ ਭਰਾ ਜਿਨ੍ਹਾਂ ਨੂੰ ਵੀ ਇਹ ਚੀਜ਼ਾਂ ਪਸੰਦ ਆਉਂਦੀਆਂ ਨੇ, ਫੁੱਲ ਗਰੰਟੀ ਵੀ ਦੇਵਾਂਗੇ ਬਈ ਨਾਲ ਕੱਪੜੇ ਦੀ। ਇਹ ਨਹੀਂ ਹੋਊਗਾ ਵੀ ਇਕੱਲਾ ਕੱਪੜਾ ਹਨਾ ਵੀ ਆਪਾਂ ਰੇਟ ਹੀ ਘੱਟ ਦੇਵਾਂਗੇ ਤੇ ਨਾਲ ਗਰੰਟੀ ਵੀ ਮਿਲੂ ਹਰ ਇੱਕ ਚੀਜ਼ ਦੀ। ਲਓ ਦੇਖੋ ਤੁਸੀਂ, ਇੰਨੇ ਸੋਹਣੇ ਲਾਜਵਾਬ ਪ੍ਰਿੰਟ ਹੈ। ਲਓ ਜੀ, ਚੈੱਕ ਦੇ ਵਿੱਚ ਆ ਗਿਆ ਇਹ ਵਾਲਾ। ਪਰ ਸੂਟ ਇੱਕ ਇੱਕ ਦੋ ਦੋ ਮਿਲ ਜਾਣਗੇ ਸਾਰਿਆਂ ਦੇ ਵਿੱਚ ਹੀ। ਅੱਜ ਤੋਂ ਆਪਣਾ ਇਹ ਆਫਰ ਸਟਾਰਟ ਹੈ, ਤੁਸੀਂ ਆ ਕੇ ਜਲਦੀ ਤੋਂ ਜਲਦੀ ਇਹਦਾ ਲਾਭ ਲੈ ਲਿਓ। ਆਨਲਾਈਨ ਬੈਠੇ ਆਨਲਾਈਨ ਮੰਗਵਾ ਸਕਦੇ ਹੋ। ਲਓ ਜੀ, ਪਰ ਇਹ ਰੇਟ ਹੈਗਾ ਆਪਣਾ, ਦੁਕਾਨ ਤੇ ਆ ਕੇ ਲਓਗੇ ਤਾਂ 700 ਰੁਪਏ ਦੇ ਵਿੱਚ ਦੋ ਸੂਟ। ਲਓ ਜੀ, ਦੇਖੋ ਲਾਈਟ ਕਲਰ ਬਹੁਤ ਸੋਹਣਾ ਪ੍ਰਿੰਟ ਹੈ, ਪੂਰਾ ਹੀ ਸੋਹਣਾ ਟੌਪ ਕਲਾਸ ਦੇ ਕੱਪੜੇ, ਸਿਰਫ 700 ਦੇ ਦੋ। ਲਓ ਜੀ, ਆਹ ਵਾਲਾ ਪ੍ਰਿੰਟ ਹੈ ਜਿਹੜਾ, ਇਹ ਕਦੇ ਪੁਰਾਣਾ ਹੁੰਦਾ ਹੀ ਨਹੀਂ, ਸਦਾ ਬਹਾਰ ਪ੍ਰਿੰਟ ਹੈ। ਲਓ ਜੀ, ਜਿਵੇਂ ਆਹ ਵਾਲਾ ਸੂਟ ਹੈ, ਇੱਕੋ ਹੀ ਪੀਸ ਹੈ 700 ਰੁਪਏ ਵਾਲੇ ਸੂਟਾਂ ਦੇ ਵਿੱਚ ਹੈ ਇਹ। ਲਓ ਜੀ, ਲਓ ਜੀ, ਇੱਕ ਪ੍ਰਿੰਟ ਹੋਰ ਆ ਗਿਆ।
ਲਓ ਜੀ, ਸਾਰੇ ਰੰਗ ਤਕਰੀਬਨ ਆਪਾਂ ਦੇ ਦਾਂਗੇ ਤੁਹਾਨੂੰ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।